ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡੇ ਸਾਰਿਆਂ ਦਾ ਜੀ welcome. ਅੱਜ ਦੀ ਵੀਡੀਓ ਜਿਹੜੀ ਹੈਗੀ ਜੀ, ਉਹ ਆਪਣੀ ਕਿਚਨ ਦੇ ਲਈ ਬਹੁਤ ਹੀ ਜ਼ਿਆਦਾ ਸਪੈਸ਼ਲ ਆ ਤੇ ਜ਼ਿਆਦਾਤਰ ਭੈਣਾਂ ਲਈ। ਤੇ ਦੇਖੋ ਜੀ, ਜਦੋਂ ਆਪਾਂ ਕਿਚਨ ਦੇ ਵਿੱਚ ਕੰਮ ਕਰਦੇ ਹਾਂ, ਗੈਸ ਦੇ ਉੱਤੇ ਕੋਈ ਵੀ ਚੀਜ਼ ਬਣਾਉਂਦੇ ਹਾਂ, ਤੇ ਜਦੋਂ ਆਪਾਂ ਛੱਤ ਵਾਲਾ ਪੱਖਾ ਚਲਾ ਲੈਂਦੇ ਹਾਂ ਤੇ ਆਪਣਾ ਗੈਸ ਬਹੁਤ ਜ਼ਿਆਦਾ ਵੇਸਟ ਹੁੰਦਾ ਆ, ਕਿਉਂਕਿ ਨਾ ਤਾਂ ਛੱਤ ਵਾਲਾ ਪੱਖਾ ਚੱਲ ਸਕਦਾ ਆ ਤੇ ਫਿਰ ਉਸ ਤੋਂ ਬਾਅਦ 'ਚ ਦੇਖੋ ਜੀ ਇੰਨੀ ਗਰਮੀ ਪੈ ਰਹੀ ਆ, ਗਰਮੀ ਕਰਕੇ ਤੇ ਆਪਾਂ ਨੂੰ ਖਾਣਾ ਬਣਾਉਣਾ ਵੀ ਬਹੁਤ ਜ਼ਿਆਦਾ ਔਖਾ ਲੱਗਦਾ। ਇਸ ਕਰਕੇ ਮੈਂ ਭੈਣਾਂ ਲਈ ਬਹੁਤ ਹੀ ਵਧੀਆ ਇੱਕ ਚੀਜ਼ ਲੈ ਕੇ ਆਈ ਹਾਂ। ਬਹੁਤ ਜ਼ਿਆਦਾ ਛੋਟੀ ਹੈ, ਜ਼ਿਆਦਾ ਮਹਿੰਗੀ ਵੀ ਨਹੀਂ ਹੈਗੀ। ਇਹ ਤੁਸੀਂ ਲਿਆ ਕੇ ਗੈਸ ਦੇ ਉੱਤੇ ਰੱਖ ਸਕਦੇ ਹੋ, ਤੁਹਾਡਾ ਕੰਮ ਵੀ ਆਸਾਨ ਹੋ ਜਾਊਗਾ, ਸੌਖੇ ਤੋਂ ਸੌਖਾ, ਤੇ ਨਾਲੇ ਤੁਹਾਨੂੰ ਖਾਣਾ ਬਣਾਉਣਾ ਵੀ ਨਹੀਂ ਔਖਾ ਲੱਗੂਗਾ, ਨਾਲੇ ਤੁਹਾਡੇ ਗੈਸ ਦੀ ਵੀ ਬਚਤ ਹੋਊਗੀ। ਤੇ ਵੀਡੀਓ ਨੂੰ ਬਿਲਕੁਲ ਤੁਸੀਂ ਸਕਿੱਪ ਨਾ ਕਰਿਓ। ਤੇ ਆਪਾਂ ਚਲੋ ਕਰਦੇ ਹਾਂ ਜੀ ਵੀਡੀਓ ਸਟਾਰਟ। ਹੁਣ ਆਪਾਂ ਨੇ ਇੱਕ ਪਾਸੇ ਰੱਖਿਆ ਹੋਇਆ ਜੀ ਕੁੱਕਰ ਤੇ ਇੱਕ ਪਾਸੇ ਆਪਾਂ ਨੇ ਦੁੱਧ ਗਰਮ ਰੱਖਿਆ ਹੋਇਆ। ਇਹਦੇ ਵਿੱਚ ਆਪਾਂ ਦਾਲ ਬਣਾਵਾਂਗੇ। ਦੇਖੋ ਜੀ, ਇੱਧਰ ਰੱਖਿਆ ਹੋਇਆ ਆਪਣੇ ਦੁੱਧ। ਜਦੋਂ ਹੁਣ ਆਪਾਂ ਗੈਸ ਨੂੰ ਚਲਾਉਂਦੇ ਹਾਂ ਤੇ ਆਪਣਾ ਗੈਸ ਬਹੁਤ ਜ਼ਿਆਦਾ ਵੇਸਟ ਹੁੰਦਾ। ਜਦੋਂ ਆਪਾਂ ਪੱਖਾ ਚਲਾ ਕੇ ਦਿਖਾਉਂਦੇ ਹਾਂ ਤੁਹਾਨੂੰ। ਲਓ ਜੀ, ਹੁਣ ਆਪਾਂ ਨੇ ਪੱਖਾ ਦਿੱਤਾ ਚਲਾ ਤੇ ਆਪਾਂ ਗੈਸ ਵੀ ਚਲਾ ਕੇ ਤੁਹਾਨੂੰ ਦਿਖਾਉਂਦੇ ਹਾਂ। ਤੇ ਆਪਣੇ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਨਾ, ਇਹਦੀ ਜਿਹੜੀ ਗੈਸ ਆ ਉਹ ਕਿੰਨੀ ਜ਼ਿਆਦਾ ਵੇਸਟ ਹੋ ਰਹੀ ਆ। ਪੱਖਾ ਨਹੀਂ ਚੱਲ ਸਕਦਾ ਜਦੋਂ ਆਪਾਂ ਗੈਸ ਚਲਾਉਂਦੇ ਆ। ਤੇ ਉਹੀ ਮੈਂ ਤੁਹਾਨੂੰ ਬਹੁਤ ਸੌਖਾ ਤਰੀਕਾ ਦੱਸੂੰਗੀ, ਆਪਾਂ ਪੱਖੇ ਦੇ ਨਾਲ ਗੈਸ ਵੀ ਚਲਾ ਸਕਦੇ ਹਾਂ। ਲਓ ਜੀ, ਆਪਾਂ ਨਾ ਆਹ ਦੋ ਲੈ ਕੇ ਆਏ ਹਾਂ ਗੈਸ ਬਰਨਰ, ਜਿਹੜੇ ਆਪਾਂ ਇਹ ਗੈਸ ਦੇ ਉੱਤੇ ਟਿਕਾਵਾਂਗੇ। ਬਹੁਤ ਹੀ ਸੌਖੇ ਤਰੀਕੇ ਨਾਲ ਇਹ ਟਿਕ ਜਾਂਦੇ ਆ। ਇਹਨਾਂ ਦਾ ਤਕਰੀਬਨ ਸਾਈਜ਼ ਇੱਕੋ ਜਿਹਾ ਹੀ ਹੁੰਦਾ ਵਾ। ਜਿਹੜੇ ਪੁਰਾਣੇ ਚੁੱਲ੍ਹੇ ਹੁੰਦੇ ਨੇ, ਉਹਨਾਂ ਨੂੰ ਤੁਸੀਂ ਦੇਖ ਕੇ ਲਿਆ ਸਕਦੇ ਹੋ ਉਹਨਾਂ ਦੇ। ਇਹ ਤੁਸੀਂ ਸਟੈਂਡ ਨਾਲ ਆਪ ਦੁਕਾਨ ਦੇ ਉੱਤੇ ਲਿਜਾ ਕੇ ਤੇ ਇਹਦੇ ਨਾਪ ਦਾ ਵੀ ਤੁਸੀਂ ਲਿਆ ਸਕਦੇ ਹੋ। ਤੇ ਕਿਉਂਕਿ ਇਹ ਦੇਖੋ ਜੀ, ਆਪਾਂ ਤਾਂ ਬਿਨਾਂ ਸਟੈਂਡ ਤੋਂ ਹੀ ਲਿਆਂਦੇ, ਬਿਲਕੁਲ ਹੋ ਗਏ ਫਿੱਟ। ਤੇ ਆਪਾਂ ਤੁਹਾਨੂੰ ਉਹਦੇ ਲਈ ਇਹ ਦੱਸਾਂਗੇ, ਕੋਈ ਆਪਾਂ ਪ੍ਰਮੋਸ਼ਨ ਨਹੀਂ ਕਰ ਰਹੇ ਤੇ ਭੈਣਾਂ ਲਈ ਸਿਰਫ ਇੱਕ ਸੌਖਾ ਕੰਮ ਕਰ ਰਹੇ ਹਾਂ, ਜਿਹੜਾ ਕਿਚਨ ਦੇ ਵਿੱਚ ਆਪਾਂ ਨੂੰ ਕੰਮ ਕਰਨਾ ਬਹੁਤ ਹੀ ਆਸਾਨ ਹੋ ਜਾਵੇ। ਕਿਉਂਕਿ ਇਹ ਮੈਂ ਦੇਖੋ ਜੀ ਕਿਸੇ ਦੇ ਲੱਗੇ ਹੋਏ ਦੇਖੇ ਸੀਗੇ ਤੇ ਫਿਰ ਮੈਨੂੰ ਬਹੁਤ ਇਹਦਾ ਵਧੀਆ ਲੱਗਿਆ ਫਾਇਦਾ ਵੀ, ਕਿਉਂਕਿ ਆਪਣੀ ਗੈਸ ਦੀ ਵੀ ਬਚਤ ਹੋ ਜਾਂਦੀ ਆ। ਤੇ ਇਸ ਕਰਕੇ ਫਿਰ ਮੈਂ ਵੀ ਲੈ ਕੇ ਆਈ ਸੀ। ਮੈਂ ਕਿਹਾ ਵੀ ਆਪਾਂ ਭੈਣਾਂ ਦੇ ਨਾਲ ਇਹ ਵੀਡੀਓ ਸ਼ੇਅਰ ਕਰਦੇ ਹਾਂ ਤੇ ਆਪਾਂ ਕਿਚਨ ਦੇ ਵਿੱਚ ਪੱਖਾ ਵੀ ਚਲਾ ਸਕਦੇ ਹਾਂ ਗੈਸ ਜਦੋਂ ਆਪਣਾ ਚੱਲਦਾ ਹੋਵੇ। ਚਲੋ ਆਪਾਂ ਜੀ ਹੁਣ ਇਹਨੂੰ ਫਿੱਟ ਕਰਕੇ ਦਿਖਾਉਂਦੇ ਹਾਂ ਕਿਵੇਂ ਆਪਾਂ ਇਹਨਾਂ ਨੂੰ ਫਿੱਟ ਕਰਨਾ। ਆਹ ਲਓ ਜੀ, ਆਪਾਂ ਨੇ ਆਹ ਸਟੈਂਡ ਤਾਂ ਇਹਦੇ ਉੱਤੇ ਇਸ ਤਰੀਕੇ ਨਾਲ ਹੀ ਰੱਖਣਾ ਆ। ਇਹਨੂੰ ਆਪਾਂ ਕੁਛ ਨਹੀਂ ਕਰਨਾ ਹੈਗਾ। ਬਸ ਜਿਹੜੇ ਆਪਣੇ ਆਹ ਡਿਜ਼ਾਈਨ ਬਣਿਆ ਹੋਇਆ, ਉਸ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਜਿਹੜੇ ਆਪਣੇ ਸਟੈਂਡ ਦੇ ਕੁੰਡੇ ਆ ਤੇ ਵਿੱਚ ਫਿੱਟ ਕਰ ਦੇਣੇ ਆ। ਬਹੁਤ ਆਸਾਨੀ ਨਾਲ ਦੇਖੋ ਜੀ ਫਿੱਟ ਹੋ ਗਿਆ। ਇਸ ਤਰੀਕੇ ਨਾਲ ਹੀ ਆਪਾਂ ਦੂਜੇ ਗੈਸ ਦੇ ਉੱਤੇ ਵੀ ਫਿੱਟ ਕਰ ਦਿੰਨੇ ਆ। ਕੋਈ ਜ਼ਿਆਦਾ ਔਖਾ ਕੰਮ ਨਹੀਂ ਹੈਗਾ।
ਲਓ ਜੀ, ਹੁਣ ਆਪਾਂ ਤੁਹਾਨੂੰ ਗੈਸ ਵੀ ਚਲਾ ਕੇ ਦਿਖਾਉਂਦੇ ਹਾਂ ਤੇ ਨਾਲ ਇਹਦੇ ਪੱਖਾ ਵੀ ਚਲਾ ਕੇ ਦਿਖਾਵਾਂਗੇ। ਤੇ ਬਹੁਤ ਹੀ ਵਧੀਆ ਤਰੀਕਾ ਹੈ। ਦੇਖੋ ਜੀ, ਜਦੋਂ ਆਪਾਂ ਗੈਸ ਨੂੰ ਚਲਾਉਂਦੇ ਹਾਂ ਤੇ ਇਹਦੀ ਬਚਤ ਵੀ ਹੋਊਗੀ ਗੈਸ, ਨਹੀਂ ਤਾਂ ਆਪਣਾ ਬਹੁਤ ਜ਼ਿਆਦਾ ਵੇਸਟ ਹੁੰਦਾ ਜਦੋਂ ਆਪਣੇ ਪੱਖਾ ਚੱਲਦਾ ਵਾ। ਗਰਮੀਆਂ ਕਰਕੇ ਆਪਾਂ ਨੂੰ ਇਹਦੀ ਬਹੁਤ ਜ਼ਿਆਦਾ ਜ਼ਰੂਰਤ ਆ। ਸਰਦੀਆਂ ਦੇ ਵਿੱਚ ਵੀ ਇਹ ਆਪਣੇ ਲਈ ਬਹੁਤ ਵਧੀਆ ਹੈ ਜੀ। ਜਦੋਂ ਆਪਾਂ ਕਿਚਨ ਦੇ ਵਿੱਚ ਪੋਚਾ ਵਗੈਰਾ ਲਗਾ ਦਿੰਦੇ ਹਾਂ ਤੇ ਆਪਾਂ ਫਿਰ ਉਦੋਂ ਬਾਅਦ 'ਚ ਪੱਖਾ ਛੱਡ ਦਿੰਦੇ ਹਾਂ ਤੇ ਫਿਰ ਆਪਾਂ ਨੂੰ ਗੈਸ ਨਹੀਂ ਬੰਦ ਕਰਨਾ ਪਊਗਾ। ਲਓ ਜੀ, ਹੁਣ ਆਪਾਂ ਇਹਨਾਂ ਦੇ ਗੈਸ ਦੇ ਉੱਤੇ ਨਾ ਇੱਧਰਲੀ ਸਾਈਡ ਤੇ ਰੱਖ ਦਿੰਦੇ ਹਾਂ ਦੁੱਧ ਗਰਮ ਤੇ ਇੱਧਰਲੀ ਸਾਈਡ ਤੇ ਰੱਖ ਦਿੰਦੇ ਹਾਂ ਆਪਾਂ ਦਾਲ। ਦੇਖੋ ਜੀ, ਬਹੁਤ ਆਸਾਨੀ ਦੇ ਨਾਲ ਇਹਨਾਂ ਦੇ ਉੱਤੇ ਭਾਂਡੇ ਵੀ ਬਹੁਤ ਵਧੀਆ ਟਿਕ ਜਾਂਦੇ ਆ। ਦੇਖੋ, ਤੁਸੀਂ ਦੇਖ ਸਕਦੇ ਹੋ। ਲਓ ਜੀ, ਹੁਣ ਆਪਣਾ ਛੱਤ ਵਾਲਾ ਵੀ ਪੱਖਾ ਚੱਲ ਰਿਹਾ ਵਾ ਪੂਰਾ ਤੇ ਤੁਹਾਨੂੰ ਵਿੱਚ ਇਹਦੇ ਖੜਕਾ ਵੀ ਸੁਣਦਾ ਹੋਊਗਾ ਤੇ ਆਪਣਾ ਤੁਸੀਂ ਗੈਸ ਵੀ ਦੇਖ ਸਕਦੇ ਹੋ ਤੇ ਵਧੀਆ ਤਰੀਕੇ ਨਾਲ ਚੱਲ ਰਹੇ ਨੇ। ਕੋਈ ਇਹਨਾਂ ਦੀ ਜਿਹੜੀ ਗੈਸ ਆ ਉਹ ਬਿਲਕੁਲ ਵੇਸਟ ਨਹੀਂ ਜਾਊਗੀ ਤੇ ਨਾਲੇ ਆਪਣਾ ਜਿਹੜਾ ਪੱਖਾ ਵੀ ਆਪਾਂ ਰਸੋਈ ਦੇ ਵਿੱਚ ਚਲਾ ਸਕਦੇ ਹਾਂ। ਆਪਾਂ ਤੁਹਾਨੂੰ ਪੱਖਾ ਵੀ ਦਿਖਾ ਦਿੰਦੇ ਹਾਂ ਇਸ ਤਰੀਕੇ ਨਾਲ ਹੀ। ਗੈਸ ਆਪਣੇ ਜੀ ਔਨ ਕਰਤੇ, ਤੁਸੀਂ ਦੇਖ ਸਕਦੇ ਹੋ ਇਹਦੀ ਬਿਲਕੁਲ ਵੀ ਗੈਸ ਹੁਣ ਵੇਸਟ ਨਹੀਂ ਜਾਊਗੀ। ਬਹੁਤ ਹੀ ਆਸਾਨ ਤਰੀਕੇ ਨਾਲ ਤਾਂ ਨਾਲੇ ਤਾਂ ਦੇਖੋ ਜੀ ਆਪਣੀ ਆਪਾਂ ਜਿਹੜੀ ਵੀ ਚੀਜ਼ ਗੈਸ ਦੇ ਉੱਤੇ ਬਣਾਉਂਦੇ ਹਾਂ ਬਹੁਤ ਹੀ ਜਲਦੀ ਬਣ ਜਾਂਦੀ ਆ ਤੇ ਇਹਦੀ ਕਿਉਂਕਿ ਗੈਸ ਨਹੀਂ ਨਾ ਕਿਸੇ ਪਾਸਿਓਂ ਦੇਖੋ ਵੇਸਟ ਹੋਣੀ ਹੈਗੀ ਤੇ ਬਹੁਤ ਹੀ ਵਧੀਆ ਤਰੀਕਾ ਹੈ। ਜਿਹੜਾ ਆਪਣਾ ਕੋਈ ਵੀ ਭਾਂਡਾ ਹੋਵੇ ਬਹੁਤ ਆਸਾਨੀ ਨਾਲ ਟਿਕ ਜਾਂਦਾ। ਇਹ ਨਹੀਂ ਹੈਗਾ ਵੀ ਤੁਹਾਡਾ ਕੋਈ ਛੋਟਾ ਭਾਂਡਾ ਨਹੀਂ ਟਿਕੂਗਾ, ਕਿਉਂਕਿ ਦੇਖੋ ਜੀ ਪਹਿਲਾਂ ਆਪਾਂ ਨੇ ਬਰਨਰ ਲਾਇਆ, ਉਹ ਤੋਂ ਬਾਅਦ 'ਚ ਆਪਾਂ ਨੇ ਸਟੈਂਡ ਰੱਖਿਆ ਤੇ ਇਸ ਕਰਕੇ ਆਪਾਂ ਕੋਈ ਵੀ ਇਹਦੇ ਉੱਤੇ ਬਰਤਨ ਰੱਖ ਸਕਦੇ ਹਾਂ। ਤੇ ਆਪਾਂ ਨੇ ਦੇਖੋ ਜੀ ਪੱਖਾ ਵੀ ਚਲਾਤਾ ਤੇ ਪੱਖਾ ਦੇਖੋ ਚੱਲਦੇ ਵਿੱਚ ਦੇਖੋ ਬਿਲਕੁਲ ਵੀ ਆਪਣੀ ਦੇਖੋ ਗੈਸ ਵੇਸਟ ਨਹੀਂ ਜਾ ਰਹੀ ਹੈਗੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਤੁਸੀਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਆਪਾਂ ਤੁਹਾਡੇ ਲਈ ਵਧੀਆ ਵਧੀਆ ਤੇ ਤੁਹਾਡੇ ਲਈ ਕੰਮ ਦੀਆਂ ਵੀਡੀਓ ਲੈ ਕੇ ਆਉਂਦੇ ਹਾਂ। ਦੇਖੋ ਜੀ, ਆਪਣੇ ਦੋ ਮਿੰਟ ਹੋਏ ਨੇ ਹਜੇ ਦੁੱਧ ਰੱਖੇ ਨੂੰ ਗੈਸ ਉੱਤੇ ਤੇ ਇਹਦਾ ਉਬਾਲਾ ਆਉਣ ਵਾਲਾ ਵਾ ਤੇ ਬਹੁਤ ਹੀ ਜ਼ਿਆਦਾ ਛੇਤੀ ਚੀਜ਼ ਬਣ ਜਾਂਦੀ ਆ। ਦੇਖੋ ਜਿਹੜਾ ਆਪਾਂ ਨੇ ਇਹ ਹੇਠਾਂ ਬਰਨਰ ਰੱਖੇ ਨੇ ਤੇ ਆਪਣੇ ਗੈਸ ਦੀ ਤਾਂ ਬਚਤ ਜਿਹੜੀ ਹੋਣੀ ਉਹ ਹੋਣੀ ਆ ਤੇ ਆਪਣੀ ਜਿਹੜੀ ਆਪਾਂ ਗੈਸ ਦੇ ਉੱਤੇ ਕੋਈ ਚੀਜ਼ ਬਣਾ ਰਹੇ ਹਾਂ ਉਹ ਵੀ ਬਹੁਤ ਹੀ ਜਲਦੀ ਬਣ ਜਾਂਦੀ ਆ, ਕਿਉਂਕਿ ਕਿਸੇ ਪਾਸਿਓਂ ਆਪਣੇ ਇਹਦੀ ਗੈਸ ਨੂੰ ਦੇਖੋ ਜੀ ਹਵਾ ਨਹੀਂ ਪੈਣੀ ਹੈਗੀ ਤੇ ਚੀਜ਼ ਵੀ ਜਲਦੀ ਬਣ ਜਾਂਦੀ ਆ। ਦੇਖੋ ਦੁੱਧ ਨੂੰ ਆਪਣੇ ਉਬਾਲਾ ਆ ਗਿਆ ਤੇ ਆਪਾਂ ਨੇ ਉੱਧਰ ਰੱਖੀ ਹੋਈ ਸੀਗੀ ਦਾਲ ਤੇ ਉਹਦਾ ਵੀ ਵਿਸਲ ਵੱਜਣ ਵਾਲਾ ਆ।
ਜਿਹੜੇ ਆਪਣੇ ਜੀ ਗੈਸ ਦੇ ਉੱਤੇ ਨਾ ਬਰਨਰ ਰੱਖੇ ਨੇ, ਤੇ ਆਪਾਂ ਵੀਡੀਓ ਦੇ ਵਿੱਚ ਹੇਠਾਂ ਇਹਦਾ ਲਿੰਕ ਵੀ ਦਵਾਂਗੇ, ਤੁਸੀਂ ਘਰੇ ਬੈਠੇ ਆਰਡਰ ਵੀ ਕਰ ਸਕਦੇ ਹੋ। ਜ਼ਿਆਦਾ ਮਹਿੰਗੇ ਨਹੀਂ ਹੈਗੇ, ਸਸਤੇ ਨੇ। ਜੇ ਤੁਸੀਂ ਇਹਦਾ ਪ੍ਰਾਈਸ ਪੁੱਛਣਾ ਚਾਹੁੰਦੇ ਹੋ ਤਾਂ ਆਪਾਂ ਤੁਹਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਾਂਗੇ। ਆਪਾਂ ਤੁਹਾਨੂੰ ਤਵਾ ਵੀ ਰੱਖ ਕੇ ਦਿਖਾਉਂਦੇ ਹਾਂ ਗੈਸ ਦੇ ਉੱਤੇ। ਲਓ ਜੀ, ਬਿਲਕੁਲ ਆਸਾਨੀ ਦੇ ਨਾਲ ਟਿਕ ਗਿਆ, ਕੋਈ ਮੁਸ਼ਕਲ ਵਾਲਾ ਕੰਮ ਨਹੀਂ ਹੈਗਾ। ਜੇ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬਰ ਜ਼ਰੂਰ ਕਰ ਲਿਆ ਕਰੋ ਜੀ। ਜਾਣ ਲੱਗੇ ਲਾਈਕ ਵੀ ਜ਼ਰੂਰ ਕਰਕੇ ਜਾਇਆ ਕਰੋ। ਤੇ ਚਲੋ ਆਪਾਂ ਮਿਲਦੇ ਹਾਂ ਜੀ ਹੁਣ ਕਿਸੇ ਨਵੀਂ ਵੀਡੀਓ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।